SadeAala radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ ਤੇ ਮੈਂ ਹਰ ਰੋਜ਼ ਦੀ ਤਰ੍ਹਾਂ ਖਬਰਾਂ ਲੈ ਕੇ ਹਾਜ਼ਰ ਹੋ ਗਈ ਹਾਂ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ, ਉਹਨਾਂ ਤੋਂ ਜਾਣਾਂਗੇ Punjab ਦਾ ਤੇ ਦੇਸ਼ ਦੁਨੀਆ ਦਾ ਹਾਲ ਚਾਲ। ਟਹਿਣਾ ਸਰ, ਬਹੁਤ ਬਹੁਤ ਸਵਾਗਤ ਹੈ ਜੀ ਪ੍ਰੋਗਰਾਮ 'ਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲਾਂ Punjab ਸਰਕਾਰ ਦੀ ਗੱਲ ਕਰਦੇ ਹਾਂ ਜੀ। 3 ਸਾਲ ਦਾ ਸਮਾਂ ਪੂਰਾ ਹੋ ਗਿਆ Punjab ਸਰਕਾਰ ਦਾ, ਕਿਹੋ ਜਿਹੀ ਲੋਕਾਂ ਦੀ ਪ੍ਰਤੀਕਿਰਿਆ ਸਾਹਮਣੇ ਆ ਰਹੀ ਹੈ ਤੇ ਕਹਿੰਦੇ ਰਿਪੋਰਟ ਕਾਰਡ ਵੀ ਪੇਸ਼ ਕੀਤਾ ਗਿਆ ਜੀ ਸਰਕਾਰ ਦੇ ਵੱਲੋਂ।
ਬਿਲਕੁਲ ਜੀ ਬਿਲਕੁਲ। ਪਹਿਲੀ ਗੱਲ ਤਾਂ ਹੈ ਵੀ Punjab ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਬਣਿਆ ਲੰਘੇ ਕੱਲ੍ਹ 3 ਸਾਲ ਪੂਰੇ ਹੋ ਗਏ ਆ। 3 ਸਾਲ ਪੂਰੇ ਹੋਣ ਦੇ ਉੱਤੇ amritsar ਦੇ ਵਿੱਚ ਦਰਬਾਰ ਸਾਹਿਬ 'ਚ ਮੱਥਾ ਟੇਕਿਆ ਜੀ Kejriwal ਨੇ ਵੀ ਤੇ ਭਗਵੰਤ ਮਾਨ ਨੇ ਵੀ। ਦੋਵਾਂ ਨੇ ਮੱਥਾ ਟੇਕ ਕੇ ਇਹ ਗੱਲ ਕਹੀ ਹੈ ਜੀ ਕਿ ਅਸੀਂ Punjab ਦੇ ਭਲੇ ਵਾਸਤੇ ਕੰਮ ਕਰ ਰਹੇ ਹਾਂ ਪਿਛਲੇ ਲਗਭਗ 3 ਸਾਲ ਤੋਂ। ਹੁਣ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਚਰਚਾ ਸੀ ਵੀ Kejriwal ਹੋਰੀ ਭਗਵੰਤ ਮਾਨ ਨੂੰ ਬਦਲ ਦੇਣਗੇ, Punjab ਦਾ ਮੁੱਖ ਮੰਤਰੀ ਦਾ ਥੋੜ੍ਹੇ ਸਮੇਂ ਦਾ ਮਹਿਮਾਨ ਹੀ ਆ, ਮੁੱਖ ਮੰਤਰੀ ਫਲਾਣੇ ਨੇ ਬਣਨਾ। ਤੇ ਪੱਤਰਕਾਰਾਂ ਨੇ ਕੱਲ੍ਹ amritsar ਦੇ ਵਿੱਚ ਸਵਾਲ ਕੀਤਾ Kejriwal ਨੂੰ ਵੀ ਭਾਈ ਕੀ ਮੁੱਖ ਮੰਤਰੀ ਬਦਲਿਆ ਜਾ ਰਿਹਾ? ਉਹਨਾਂ ਨੇ ਇਹ ਗੱਲ ਕਹੀ ਆ ਜਿਹੜੀ ਕਿ ਭਗਵੰਤ ਮਾਨ ਨੂੰ ਬਹੁਤ ਰਾਹਤ ਦੇਣ ਵਾਲੀ ਖਬਰ ਆ। ਉਹ ਕਹਿੰਦੇ ਅਸੀਂ 3 ਸਾਲ ਪੂਰੇ ਕਰ ਲਏ ਹਨ, ਅਗਲੇ 2 ਸਾਲ ਵੀ ਮੁੱਖ ਮੰਤਰੀ ਭਗਵੰਤ ਮਾਨ ਹੀ ਰਹਿਣਗੇ, ਉਸ ਤੋਂ ਅਗਲੇ 5 ਸਾਲ ਵੀ ਇਹੀ ਰਹਿਣਗੇ, ਉਸ ਤੋਂ ਅਗਲੇ 5 ਸਾਲ ਵੀ ਰਹਿਣਗੇ, ਯਾਨੀ ਕਿ 15 ਸਾਲ ਦੀ ਗੱਲ ਤਾਂ ਉਹ ਕਰ ਗਏ ਆ। ਕਹਿਣ ਦਾ ਭਾਵ ਇਹ ਆ ਮੇਰਾ। ਦੂਜੀ ਮਹੱਤਵਪੂਰਨ ਗੱਲ ਇਹ ਆ ਵੀ ਚਲੋ ਭਗਵੰਤ ਮਾਨ ਨੂੰ ਰਾਹਤ ਮਿਲ ਗਈ ਹੋਊਗੀ ਤੇ ਕੱਲ੍ਹ ਦਰਬਾਰ ਸਾਹਿਬ ਤੋਂ ਮੱਥਾ ਟੇਕ ਕੇ ਬਾਅਦ ਦੇ ਵਿੱਚ ਆਮ ਆਦਮੀ ਪਾਰਟੀ ਦੀ ਟੀਮ ਆ ਜਿਹੜੀ ਉਹ ਰਾਮ ਤੀਰਥ ਗਈ ਸੀ, ਕਈ ਹੋਰ ਥਾਵਾਂ ਤੇ ਗਈ ਆ। ਫਿਰ ਇਹ ਜੀ ਗੱਲ ਕਿ ਹੁਸ਼ਿਆਰਪੁਰ ਦੇ ਲਾਗਲੇ ਪਿੰਡ, ਮੇਰਾ ਖਿਆਲ ਜੇ ਮੈਂ ਗਲਤ ਨਾ ਹੋਵਾਂ ਤਾਂ ਆਨੰਦਗੜ੍ਹ ਆ, ਜਿੱਥੇ ਕਿ ਵਿਪਾਸਨਾ ਕੇਂਦਰ ਦੇ ਵਿੱਚੋਂ ਤੇ ਲੰਘੇ ਕੱਲ੍ਹ ਹੀ ਬਾਹਰ ਆਏ ਸੀਗੇ Kejriwal, ਤੇ ਉਸ ਤੋਂ ਬਾਅਦ ਇਹਨਾਂ ਦੇ ਵੱਲੋਂ ਹੁਣ ਕੱਲ੍ਹ ਨੂੰ ਜਾਇਆ ਜਾਣਾ ਤੇ ਪਤਾ ਲੱਗਾ ਕਿ ਉੱਥੇ ludhiana ਦੇ ਵਿੱਚ, ਤੇ ਉੱਥੇ ਵੀ ਉਹਨਾਂ ਨੇ ਕਹਿੰਦੇ ਵੀ ਕਈ ਪ੍ਰੋਜੈਕਟਾਂ ਦਾ ਉਦਘਾਟਨ ਕਰਨਾ ਹੈਗਾ। ਸੋ ਗੱਲ ਕੁੱਲ ਮਿਲਾ ਕੇ ਜੇਕਰ ਆਪਾਂ ਐਨਾਲਿਸਿਸ ਕਰੀਏ ਵੀ ਭਾਈ ਇਹਨਾਂ ਵਰਿਆਂ ਦੇ ਵਿੱਚ ਵਾਪਰਿਆ ਕੀ ਕੀ ਆ, ਕੀਤਾ ਕੀ ਕੀ ਇਹਨਾਂ ਨੇ, ਉਹ ਗੱਲ ਬੜੀ ਗੌਰ ਕਰਨ ਵਾਲੀ ਆ। 3 ਸਾਲ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਬਹੁਤੇ ਤਾਂ ਕੋਈ ਜ਼ਿਕਰਯੋਗ ਕੰਮ ਨਹੀਂ ਕੀਤੇ, ਪਰ ਕੁਝ ਕੁ ਕੀਤੇ ਆ। ਜਿਹੜੇ ਕੁਝ ਕੁ ਕੀਤੇ ਆ ਉਹਦਾ ਰਿਜ਼ਲਟ ਸਮੇਂ-ਸਮੇਂ ਤੇ ਆਉਂਦਾ ਰਿਹਾ। ਪਰ ਜਿਹੜਾ ਔਰਤਾਂ ਨੂੰ 1000 ਰੁਪਈਆ ਦੇਣ ਦੀ ਗੱਲ, ਜਾਂ ਭ੍ਰਿਸ਼ਟਾਚਾਰ ਮੁਕਤ Punjab ਦੀ ਗੱਲ, ਜਾਂ ਨਸ਼ਾ ਮੁਕਤ Punjab ਦੀ ਗੱਲ, Punjab ਨੂੰ ਸੋਨੇ ਦੀ ਚਿੜੀ ਬਣਾਉਣ ਦੀ ਗੱਲ, Punjab ਦੇ ਵਿੱਚ ਅਸੀਂ VIP culture ਖਤਮ ਕਰ ਦੇਣਾ ਉਹਦੀ ਗੱਲ, Punjab ਦੇ ਵਿੱਚ ਮੀਡੀਆ ਆਜ਼ਾਦ ਛੱਡਾਂਗੇ ਇਹ ਗੱਲ, ਇਹ ਸਾਰੀਆਂ ਗੱਲਾਂ ਝੂਠੀਆਂ ਸਾਬਤ ਹੋਈਆਂ ਬੀਤੇ ਸਮੇਂ ਦੇ ਵਿੱਚ। ਤੇ ਅੱਜ ਤੱਕ Punjab ਦੀ ਸਰਕਾਰ ਆ ਜਿਹੜੀ ਉਹ ਕਦੇ ਇਹਨਾਂ ਦਾ ਕੋਈ ਮੰਤਰੀ, ਕਦੇ ਕੋਈ ਵਿਧਾਇਕ, ਕਦੇ ਕੋਈ ਮੰਤਰੀ, ਕਦੇ ਕੋਈ ਵਿਧਾਇਕ, ਕਦੇ ਕੁਛ, ਕਦੇ ਕੁਛ, ਕਦੇ ਕੁਛ, ਇੱਦਾਂ ਦੇ ਰੌਲਿਆਂ ਰੱਪਿਆਂ ਦੇ ਵਿੱਚ ਗਵਾਚਦਾ ਰਹਿੰਦਾ। ਸੋ ਆਮ ਆਦਮੀ ਪਾਰਟੀ ਜਿਹੜੇ ਚਾਵਾਂ ਦੇ ਨਾਲ ਲੋਕ ਲੈ ਕੇ ਆਏ, ਉਹਨਾਂ ਉਮੀਦਾਂ ਦੇ ਉੱਤੇ ਖਰੀ ਨਹੀਂ ਉਤਰੀ। ਤੇ ਮੈਂ ਨਹੀਂ ਕਹਿੰਦਾ ਜਿਹੜੀ Punjab ਦੀਆਂ ਸੱਥਾਂ ਦੇ ਵਿੱਚੋਂ ਸਰਕਾਰ ਚੱਲਣੀ ਸੀ ਉਹ ਉਵੇਂ ਚੱਲੀ ਨਹੀਂ, ਜਿਹਦੇ ਕਰਕੇ Punjab ਦੇ ਲੋਕ ਬਹੁਤੇ ਸੰਤੁਸ਼ਟ ਨਹੀਂ ਹੋਏ। ਹਾਲੇ 2 ਸਾਲ ਦਾ ਸਮਾਂ ਇਹਨਾਂ ਕੋਲੇ ਹੋਰ ਪਿਆ, ਇਹਨਾਂ 2 ਵਰਿਆਂ ਦੇ ਵਿੱਚ ਕੀ ਚਮਤਕਾਰ ਪੇਸ਼ ਕਰਦੇ ਆ, ਉਹਦੇ ਆਧਾਰ ਦੇ ਉੱਤੇ ਅਗਲੇ 5 ਸਾਲ ਵੇਖੇ ਜਾਣਗੇ ਜੀ।
ਜੀ ਬਿਲਕੁਲ, ਪਰ ਟਹਿਣਾ ਸਾਹਿਬ, ਇੱਕ ਪਾਸੇ ਤਾਂ ਇੰਨੀਆਂ ਵੱਡੀਆਂ ਵੱਡੀਆਂ ਗੱਲਾਂ, ਜਿਵੇਂ ਤੁਸੀਂ ਕਿਹਾ ਕਿ ਜੋ ਵਾਅਦੇ ਕੀਤੇ ਗਏ ਸੀ ਉਹ ਪੂਰੇ ਤਾਂ ਨਹੀਂ ਕੀਤੇ ਗਏ, ਦੂਸਰੇ ਬੰਨੇ ਕਿਸਾਨ ਹਿਤੈਸ਼ੀ ਹੋਣ ਦੀ ਗੱਲ ਵੀ ਇਹਨਾਂ ਦੇ ਵੱਲੋਂ ਵੀ ਤੇ ਇਸ ਤੋਂ ਪਹਿਲਾਂ ਵੀ ਜਿੰਨੀਆਂ ਸਰਕਾਰਾਂ ਸੱਤਾ ਦੇ ਵਿੱਚ ਆਈਆਂ ਉਹਨਾਂ ਦੇ ਵੱਲੋਂ ਵਾਰ-ਵਾਰ ਇਹ ਗੱਲ ਦੁਹਰਾਈ ਜਾਂਦੀ ਰਹੀ ਹੈ ਕਿ ਅਸੀਂ ਕਿਸਾਨ ਹਿਤੈਸ਼ੀ ਹਾਂ, ਪਰ ਕਿੰਨਾ ਕੁ ਕਿਸਾਨਾਂ ਬਾਰੇ ਸੋਚਿਆ ਸਾਰਿਆਂ ਨੇ, ਸਾਰੇ ਚੰਗੀ ਤਰ੍ਹਾਂ ਜਾਣਦੇ ਨੇ। ਅੱਜ ਕਿਸਾਨਾਂ ਦੇ ਨਾਲ, ਮਾਫ ਕਰਨਾ, ਲੰਘੇ ਕੱਲ ਕਿਸਾਨਾਂ ਦੇ ਨਾਲ ਜਿਹੜੀ ਮੀਟਿੰਗ ਸੀ ਉਹਦੇ ਵਿੱਚ ਤਾਂ ਕਹਿੰਦੇ ਪਹੁੰਚੇ ਨਹੀਂ ਮੁੱਖ ਮੰਤਰੀ ਸਾਹਿਬ।
ਬਿਲਕੁਲ ਜੀ ਸਹੀ ਗੱਲ ਆ, ਬਿਲਕੁਲ ਸਹੀ ਗੱਲ ਆ ਵੀ Punjab ਦੇ ਮੁੱਖ ਮੰਤਰੀ ਨੂੰ ਲੰਘੇ ਕੱਲ੍ਹ ਚੰਡੀਗੜ੍ਹ ਦੇ ਵਿੱਚ ਕਿਸਾਨ ਉਡੀਕੀ ਗਏ ਤੇ ਮੁੱਖ ਮੰਤਰੀ ਭਗਵੰਤ ਮਾਨ ਹੋਰੀ ਪਹੁੰਚੇ ਹੀ ਨਹੀਂ, ਕਿਉਂਕਿ ਕਿਸਾਨਾਂ ਨੇ ਇਹ ਗੱਲ ਕਹੀ ਹੈ ਕਿ ਅਸੀਂ ਚੰਡੀਗੜ੍ਹ ਵੱਲ ਫੇਰ ਕੂਚ ਕਰਾਂਗੇ। ਪਿਛਲੇ ਦਿਨੀ ਆਪਾਂ ਜਾਣਦੇ ਕਿ Punjab ਦੇ ਮੁੱਖ ਮੰਤਰੀ ਦੇ ਵੱਲੋਂ ਮੀਟਿੰਗ ਦੇ ਵਿੱਚੋਂ ਉੱਠ ਕੇ ਜਾਇਆ ਗਿਆ ਸੀ। ਉਹਨਾਂ ਨੇ ਇਹ ਗੱਲ ਕਹੀ ਸੀ ਕਿ ਜਾਓ, ਜਿਹੜੀਆਂ ਤੁਹਾਡੀਆਂ ਪਹਿਲਾਂ ਮੰਗਾਂ ਮੰਨੀਆਂ ਉਹ ਵੀ ਰੱਦ ਕੀਤੀਆਂ। ਉਸ ਤੋਂ ਬਾਅਦ ਕਿਸਾਨਾਂ ਨੇ, ਮੇਰਾ ਖਿਆਲ ਜੇ ਮੈਂ ਗਲਤ ਨਾ ਹੋਵਾਂ ਤਾਂ 5 ਮਾਰਚ ਨੂੰ ਕਿਸਾਨਾਂ ਨੇ ਚੰਡੀਗੜ੍ਹ ਦੇ ਵੱਲ ਕੂਚ ਕਰਨਾ ਸੀ, ਪਰ 4 ਤਰੀਕ ਨੂੰ ਕਿਸਾਨਾਂ ਨੂੰ ਚੱਕ ਲਿਆ, ਘਰੋਂ ਘਰੀ ਚੱਕ ਲਿਆ। ਉਸ ਤੋਂ ਬਾਅਦ ਕਿਸਾਨਾਂ ਨੇ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਤੇ ਮੰਤਰੀਆਂ ਦੇ ਘਰਾਂ ਦੇ ਮੂਹਰੇ ਇੱਕ ਦਿਨ ਦਾ ਰੋਸ ਪ੍ਰਦਰਸ਼ਨ ਧਰਨੇ ਵੀ ਦਿੱਤੇ ਸੀਗੇ, ਆਪਾਂ ਜਾਣਦੇ ਹਾਂ। ਹੁਣ ਦੂਜੀ ਅਗਲੀ ਮਹੱਤਵਪੂਰਨ ਗੱਲ ਇਹ ਹੈ ਜਿਹੜੀ ਬੜੀ ਮਹੱਤਵਪੂਰਨ ਹੈ ਕਿ ਲੰਘੇ ਕੱਲ੍ਹ ਕਿਸਾਨ ਆ ਜਿਹੜੇ ਉਹ ਚੰਡੀਗੜ੍ਹ ਦੇ ਵਿੱਚ ਮੁੱਖ ਮੰਤਰੀ ਨੂੰ ਉਡੀਕੀ ਗਏ। ਜਿਵੇਂ ਕਿਸੇ ਵੇਲੇ ludhiana ਦੇ ਵਿੱਚ ਮੁੱਖ ਮੰਤਰੀ ਸਾਹਿਬ ਨੇ ਉਡੀਕਿਆ ਸੀਗਾ ਸ਼ਰੀਕਾਂ ਨੂੰ ਕੁਰਸੀਆਂ ਲਾ ਕੇ ਵੀ ਆਜੋ ਅੱਜ ਮੇਰੇ ਨਾਲ ਡਿਬੇਟ ਕਰ ਲਓ, ਉਸ ਤਰੀਕੇ ਦੇ ਨਾਲ ਲੰਘੇ ਕੱਲ੍ਹ ਕਿਸਾਨ ਉਡੀਕੀ ਗਏ ਆ, ਪਰ ਮੁੱਖ ਮੰਤਰੀ ਸਾਹਿਬ ਉੱਥੇ ਨਹੀਂ ਪਹੁੰਚੇ। ਕਿਸਾਨਾਂ ਨੇ ਇਹ ਗੱਲ ਕਹੀ ਸੀ ਦੋ ਟੁੱਕ ਵੀ ਜੇ ਮੁੱਖ ਮੰਤਰੀ ਸਾਹਿਬ ਆ ਜਾਂਦੇ ਆ ਤੇ ਸਾਨੂੰ ਉਹ ਡਿਬੇਟ ਦੇ ਵਿੱਚ ਹਰਾ ਜਾਂਦੇ ਆ। ਉਹ ਕਹਿੰਦੇ ਆ ਨਾ ਵੀ ਭਾਈ ਅਸੀਂ ਤਾਂ ਤੁਹਾਡੀਆਂ ਮੰਗਾਂ ਸਾਰੀਆਂ ਮੰਨੀਆਂ, ਤੁਸੀਂ ਐਵੇਂ ਧਰਨਾ ਲਾ ਲੈਂਦੇ ਆ। ਜੇ ਸਾਨੂੰ ਉਹ ਹਰਾ ਗਏ, ਇਹ ਗੱਲ ਸਾਬਤ ਕਰ ਗਏ ਵੀ ਭਾਈ ਤੁਸੀਂ ਐਵੇਂ ਧਰਨਾ ਲਾਉਂਦੇ ਆ, ਉਹ ਟੈਕਨੀਕਲ ਤੌਰ ਤੇ ਸਹੀ ਹੋਏ ਤੇ ਅਸੀਂ ਗਲਤ ਹੋਏ, ਤਾਂ ਅਸੀਂ ਕਦੇ ਵੀ ਧਰਨਾ ਨਹੀਂ ਲਾਵਾਂਗੇ। ਤੇ ਜੇ ਮੁੱਖ ਮੰਤਰੀ ਸਾਹਿਬ ਗਲਤ ਨਿਕਲੇ ਤੇ ਫਿਰ ਸਾਡੀਆਂ ਮੰਗਾਂ ਮੰਨ ਲੈਣਗੇ। ਪਰ ਗੱਲ ਇਹ ਜੀ ਕਿ ਮੁੱਖ ਮੰਤਰੀ ਸਾਹਿਬ ਗਏ ਹੀ ਨਹੀਂ ਤੇ ਕਿਸਾਨਾਂ ਨੇ ਇਹ ਗੱਲ ਕਹੀ ਵੀ ਉਹ ਡਿਬੇਟ ਦੇ ਵਿੱਚੋਂ ਭੱਜ ਗਏ ਆ, ਉਹ ਭਗੌੜੇ ਆ, ਉਹ ਆਏ ਨਹੀਂ, ਤੇ ਉਹ ਕਹਿੰਦੇ ਜੀ ਅਸੀਂ ਚੰਡੀਗੜ੍ਹ ਦੇ ਵੱਲ ਇੱਕ ਵਾਰ ਫਿਰ ਕੂਚ ਕਰਾਂਗੇ। ਵੈਸੇ ਅੱਜ ਆਪਾਂ ਜਦੋਂ ਖਬਰਾਂ ਦੀ ਸਾਂਝ ਪਾ ਰਹੇ ਤਾਂ 17 ਤਰੀਕ ਆ ਤੇ ਪਰਸੋਂ ਭਾਈ ਚੰਡੀਗੜ੍ਹ ਦੇ ਵਿੱਚ ਜਿਹੜੇ ਖਨੌਰੀ ਤੇ ਸ਼ੰਭੂ ਬਾਰਡਰ ਦੇ ਉੱਤੇ ਕਿਸਾਨ ਬੈਠੇ ਆ, ਕਿਸਾਨ ਆਗੂ, ਉਹ ਚ ਸਰਵਣ ਪੰਧੇਰ, ਜਗਜੀਤ ਸਿੰਘ ਡੱਲੇਵਾਲ ਤੇ ਕਈ ਹੋਰ, ਉਹਨਾਂ ਦੇ ਨਾਲ ਕੇਂਦਰ ਦੇ ਮੰਤਰੀਆਂ ਦੇ ਵੱਲੋਂ ਮੀਟਿੰਗ ਕੀਤੀ ਜਾਣੀ ਹੈ।
ਜੀ, ਸੋ ਅਸੀਂ ਤਾਂ ਚਾਹੁੰਦੇ ਹਾਂ ਕਿ ਕੋਈ ਚੰਗੀ ਖਬਰ ਜਿਹੜੀ ਹੈ ਇਸ ਸਭ ਕੁਝ ਦੇ ਵਿੱਚੋਂ ਨਿਕਲ ਕੇ ਬਾਹਰ ਆਵੇ। ਖੈਰ, Amritpal Singh ਦੀ ਗੱਲ ਕਰਦੇ ਹਾਂ ਜੀ। ਟਹਿਣਾ ਸਾਹਿਬ ਕਹਿੰਦੇ Amritpal Singh ਦੇ 7 ਸਾਥੀਆਂ ਤੋਂ NSA ਹਟਾ ਦਿੱਤੀ ਗਈ ਹੈ, Punjab ਲਿਆਂਦੇ ਜਾਣਗੇ ਇਹ ਸਾਥੀ?
ਬਿਲਕੁਲ ਜੀ ਬਿਲਕੁਲ, ਮੈਨੂੰ ਇਹ ਲੱਗਦਾ ਜੀ ਕਿ ਅੱਜ ਦੁਪਹਿਰ ਵੇਲੇ ਤੱਕ ਜਾਂ ਅੱਜ ਸ਼ਾਮ ਦੇ ਵੇਲੇ ਤੱਕ Amritpal Singh ਦੇ 7 ਸਾਥੀ ਆ ਜਿਹੜੇ ਉਹਨਾਂ ਨੂੰ Punjab ਦੀਆਂ ਜੇਲ੍ਹਾਂ ਦੇ ਵਿੱਚ ਸ਼ਿਫਟ ਕਰ ਦਿੱਤਾ ਜਾਊਗਾ, ਕਿਉਂਕਿ ਪਹਿਲਾਂ 1 ਸਾਲ ਦੀ NSA ਲੱਗੀ ਸੀ, ਫਿਰ 1 ਸਾਲ ਦੀ NSA ਲਾਈ ਗਈ, ਪਰ ਹੁਣ Punjab ਦੀ ਸਰਕਾਰ ਨੇ NSA ਦੇ ਵਿੱਚ ਵਾਧਾ ਕਰਨ ਤੋਂ ਇਨਕਾਰ ਕਰ ਦਿੱਤਾ। ਤੇ ਵੈਸੇ ਅੰਮ੍ਰਿਤਪਾਲ ਤੇ ਉਹਦੇ ਇੱਕ ਦੋ ਹੋਰ ਸਾਥੀ ਜਿਹੜੇ, ਉਹਨਾਂ ਦੀ NSA ਦੇ ਬਾਰੇ ਫੈਸਲਾ ਜਿਹੜਾ ਉਹ ਹੋਊਗਾ 22 ਤਰੀਕ ਤੋਂ ਬਾਅਦ, ਕਿਉਂਕਿ 22 ਤਰੀਕ ਨੂੰ Amritpal Singh ਦੇ ਮਾਮਲੇ ਦੀ ਕੋਰਟ ਦੇ ਵਿੱਚ ਸੁਣਵਾਈ ਹੈ। ਜਿਹੜੇ 7 ਸਾਥੀ ਉਹਦੇ ਹੋਰ ਜਿਨ੍ਹਾਂ ਦੇ ਉੱਤੇ NSA ਹੁਣ ਨਹੀਂ ਲਾਈ ਜਾਊਗੀ ਤੇ ਉਹਨਾਂ ਦੇ ਬਾਬਤ ਜਿਹੜਾ ਅਜਨਾਲੇ ਦੇ ਥਾਣੇ ਦੇ ਉੱਤੇ ਹਮਲਾ ਕਰਨ ਤੇ ਕੁਝ ਕੁ ਹੋਰ ਗੱਲਾਂ ਸੀਗੀਆਂ ਜਿਹੜੀਆਂ, ਉਸ ਮਾਮਲੇ ਦੇ ਵਿੱਚ ਇਹਨਾਂ ਨੂੰ Punjab ਦੇ ਵਿੱਚ ਲਿਆ ਕੇ ਤੇ ਫਿਰ ਕਾਨੂੰਨੀ ਕਾਰਵਾਈ ਆਰੰਭੀ ਜਾਊਗੀ। ਮਤਲਬ ਇਹ ਹੈ ਜੀ ਕਿ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚੋਂ ਲੈਣ ਵਾਸਤੇ Punjab ਦੀ ਪੁਲਿਸ ਦੀਆਂ ਟੀਮਾਂ ਲੰਘੇ ਕੱਲ੍ਹ ਹੀ ਚਲੀਆਂ ਗਈਆਂ ਸੀ ਤੇ ਇਹਨਾਂ ਸੱਤਾਂ ਨੂੰ ਹੁਣ Punjab ਦੀਆਂ ਜੇਲ੍ਹਾਂ ਦੇ ਵਿੱਚ ਰੱਖਿਆ ਜਾਊਗਾ। ਡਿਬਰੂਗੜ੍ਹ ਦੇ ਵਿੱਚੋਂ, ਅਸਾਮ ਦੀ ਜੇਲ੍ਹ ਦੇ ਵਿੱਚੋਂ ਇਹਨਾਂ ਨੂੰ Punjab ਦੇ ਵਿੱਚ ਲਿਆਂਦਾ ਜਾ ਰਿਹਾ। ਹੁਣ ਕੁਝ ਕੁ ਲੋਕ ਇਹ ਵੀ ਗੱਲ ਕਹਿੰਦੇ ਆ ਵੀ ਇਹ BJP ਦਾ ਇੱਕ ਤਰੀਕਾ, ਉਹਨਾਂ ਨੇ ਹੌਲੀ ਹੌਲੀ ਹੁਣ ਅੰਮ੍ਰਿਤਪਾਲ ਨੂੰ ਬਾਹਰ ਕੱਢ ਕੇ ਲਿਆਉਣਾ ਤੇ ਇਹਨਾਂ ਨੇ ਆਉਂਦੇ ਸਮੇਂ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਦੁਆਲੇ ਕਰਨਾ ਉਹਨੂੰ। ਕੁਝ ਕੁ ਲੋਕ ਇਹ ਗੱਲ ਕਹਿੰਦੇ ਵੀ ਭਾਈ ਏਦਾਂ ਹੋ ਨਹੀਂ ਸਕਦਾ ਗਾ। ਸੋ ਵੇਹਨੇ ਕੀ ਬਣਦਾ, ਪਰ Amritpal Singh ਹੋਰੀ ਆਉਂਦੇ ਸਮੇਂ ਦੇ ਵਿੱਚ ਕੀ ਕਰਦੇ ਆ, ਕੀ ਉਹ BJP ਦੇ ਹੱਥਾਂ 'ਤੇ ਖੇਡਦੇ ਆ? ਲੱਗਦਾ ਇਹ ਆ ਵੀ ਹੁਣ ਇੱਕ ਸਕ੍ਰਿਪਟ ਤਿਆਰ ਕੀਤੀ ਜਾ ਰਹੀ ਆ ਵੀ ਜਿਹੜੇ NSA ਵਾਲੇ ਸਾਥੀ ਆ, ਚਲੋ ਇਹ ਤਾਂ ਹੁਣ ਬਾਹਰ ਆ ਹੀ ਜਾਣਗੇ ਆਉਂਦੇ ਸਮੇਂ, ਚਲੋ ਜ਼ਮਾਨਤਾਂ ਮਿਲ ਜਾਣਗੀਆਂ। ਪਰ ਹੁਣ ਅਗਲੀ ਗੱਲ ਮਹੱਤਵਪੂਰਨ ਇਹ ਆ ਕਿ Amritpal Singh ਬਾਹਰ ਆ ਕੇ ਤੇ ਆਪਦਾ ਜਿਹੜਾ ਨਵਾਂ ਅਕਾਲੀ ਦਲ ਬਣਿਆ ਉਹਦੇ ਵਿੱਚੋਂ ਕੀ ਪਾਉਂਦਾ ਖੱਟਦਾ, ਇਹ ਸਮਾਂ ਦੱਸੂਗਾ ਜੀ।
ਜੀ ਟਹਿਣਾ ਸਾਹਿਬ, ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਕਹਿੰਦੇ ਸਾਬਕਾ ਜਥੇਦਾਰਾਂ ਦਾ ਸਨਮਾਨ ਕਰੂਗੀ।
ਹਾਂ ਬਿਲਕੁਲ ਜੀ, ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਅਸੀਂ ਸਾਬਕਾ ਜਥੇਦਾਰਾਂ ਦਾ ਸਨਮਾਨ ਕਰਨਾ। ਚਲੋ ਵਧੀਆ ਗੱਲ ਹੈ ਜੀ, ਉਹ ਸਾਬਕਾ ਜਥੇਦਾਰਾਂ ਦਾ ਸਨਮਾਨ ਕਰਨਗੇ ਤੇ ਉਹ ਸਨਮਾਨ ਕਰਨਾ ਵੀ ਚਾਹੀਦਾ, ਸਾਰੇ ਹੀ ਜਥੇਦਾਰਾਂ ਦਾ ਸਨਮਾਨ ਹੋਣਾ ਚਾਹੀਦਾ, ਸਾਡੇ ਲਈ ਸਾਰੇ ਹੀ ਜਥੇਦਾਰ ਸਨਮਾਨਯੋਗ ਆ। ਪਰ ਲੰਘੇ ਕੱਲ੍ਹ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਾਰਜਕਾਰੀ ਪ੍ਰਧਾਨ ਜਿਹੜੇ ਭੁਪਿੰਦਰ ਸਿੰਘ ਅਸੰਦ, ਉਹਨਾਂ ਨੇ ਇਹ ਗੱਲ ਕਹੀ ਹੈ ਕਿ ਗੁਰਮਰਿਆਦਾ ਮੁਤਾਬਕ ਸਿੱਖ ਪਰੰਪਰਾਵਾਂ ਦੇ ਖਿਲਾਫ ਜਾ ਕੇ ਤੇ ਗੁਰਮਰਿਆਦਾ ਦੇ ਖਿਲਾਫ ਜਾ ਕੇ ਤੇ 3 ਜਥੇਦਾਰ ਲਾਂਭੇ ਕੀਤੇ ਗਏ ਆ। ਉਹਨਾਂ ਨੇ ਇਹ ਗੱਲ ਕਹੀ ਹੈ ਗਿਆਨੀ ਰਘਬੀਰ ਸਿੰਘ, ਗਿਆਨੀ ਹਰਪ੍ਰੀਤ ਸਿੰਘ ਤੇ ਗਿਆਨੀ ਸੁਲਤਾਨ ਸਿੰਘ, ਤਿੰਨਾਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਨੇ ਗਲਤ ਲਾਹਿਆ ਹੈਗਾ। ਉਹਨਾਂ ਨੇ ਕਿਹਾ ਜੀ ਕਿ ਅਸੀਂ ਇਹਨਾਂ ਤਿੰਨਾਂ ਜਥੇਦਾਰਾਂ ਦਾ ਕੁਰੂਕਸ਼ੇਤਰ ਦੇ ਵਿੱਚ ਜਾਂ ਕਿਸੇ ਹੋਰ ਧਾਰਮਿਕ ਥਾਂ ਦੇ ਗੁਰਦੁਆਰੇ ਦੇ ਵਿੱਚ, ਉਹ ਕਹਿੰਦੇ ਜੀ ਕਿ ਬਹੁਤ ਜਲਦ ਜੀਂਦ ਜਾਂ ਕੁਰੂਕਸ਼ੇਤਰ ਦੇ ਇਤਿਹਾਸਕ ਗੁਰਦੁਆਰਿਆਂ ਦੇ ਵਿੱਚ ਅਸੀਂ ਇਹਨਾਂ ਦਾ ਸਨਮਾਨ ਕਰਾਂਗੇ। ਉਹਨਾਂ ਨੇ ਕਿਹਾ ਜੀ ਕਿ ਇਹ ਸਾਡੀ ਕੌਮ ਦੇ ਬਹੁਤ ਮਹੱਤਵਪੂਰਨ ਸ਼ਖਸ ਹੈਗੇ ਆ, ਇਹਨਾਂ ਦਾ ਸਨਮਾਨ ਕਰਨਾ ਬਣਦਾ ਤੇ ਇਹਨਾਂ ਨੂੰ ਜਿਸ ਤਰੀਕੇ ਦੇ ਨਾਲ ਲਾਹਿਆ ਗਿਆ ਤੇ ਜਿਸ ਤਰੀਕੇ ਨਾਲ ਨਵੇਂ ਲਾਏ ਗਏ ਆ, ਉਹ ਕਹਿੰਦੇ ਜੀ ਅਸੀਂ ਇਹਦੇ ਖਿਲਾਫ ਹੈਗੇ ਆ। ਸੋ ਉਹਨਾਂ ਨੇ ਚਲੋ ਆਪਣੇ ਵਿਚਾਰ ਪੇਸ਼ ਕੀਤੇ ਜੀ ਕਿ ਅਸੀਂ ਇਸ ਗੱਲ ਦੇ ਖਿਲਾਫ ਹਾਂ ਤੇ ਅਸੀਂ ਇਸ ਗੱਲ ਦੇ ਪੱਖ ਦੇ ਵਿੱਚ ਹਾਂ, ਪਰ ਕੁੱਲ ਮਿਲਾ ਕੇ ਗੱਲ ਇੱਥੇ ਮੁੱਕਦੀ ਹੈ ਵੀ ਜਿਹੜਾ ਜਥੇਦਾਰ ਲਾਉਣ ਤੇ ਜਥੇਦਾਰ ਲਾਹੁਣ ਦਾ ਰੇੜਕਾ ਹਲੇ ਮੁੱਕਿਆ ਨੀ ਗਾ ਤੇ ਮੇਰਾ ਖਿਆਲ ਆ ਵੀ ਛੇਤੀ ਕਿਤੇ ਮੁੱਕਣਾ ਵੀ ਨਹੀਂ ਜੀ।
ਜੀ ਬਿਲਕੁਲ ਸਹੀ, ਲੋਕ ਹਰ ਪਾਸੇ ਇਸ ਗੱਲ ਦੀ ਚਰਚਾ ਕਰ ਰਹੇ ਨੇ। ਖੈਰ ਉਧਰ amritsar ਦੀਆਂ ਕਹਿੰਦੇ 700 ਤੋਂ ਵੱਧ ਪੰਚਾਇਤਾਂ ਇਹੋ ਜਿਹੀਆਂ ਨੇ ਜਿਨ੍ਹਾਂ ਨੇ ਨਸ਼ੇ ਦੇ ਖਿਲਾਫ ਮਤੇ ਪਾਏ ਨੇ ਜੀ।
ਹਾਂ ਬਿਲਕੁਲ ਜੀ, amritsar ਸ਼ਹਿਰ ਦੀਆਂ ਜਿਹੜੀਆਂ ਉਹ 700 ਦੇ 600 ਤੋਂ ਵੱਧ ਜਿਹੜੀਆਂ ਨਗਰ ਪੰਚਾਇਤਾਂ ਹੈਗੀਆਂ, ਜਿਹੜੇ ਪਿੰਡਾਂ ਦੀਆਂ ਪੰਚਾਇਤਾਂ ਹੈਗੀਆਂ, ਉਹਨਾਂ ਦੇ ਵੱਲੋਂ ਪਤਾ ਲੱਗਾ ਜੀ ਮਤੇ ਪਾਏ ਗਏ ਆ। ਤੇ ਇਹ ਬੜੀ ਮਹੱਤਵਪੂਰਨ ਗੱਲ ਆ ਵੀ ਇੱਕ ਜ਼ਿਲ੍ਹੇ ਦੇ ਵਿੱਚ 700 ਤੋਂ ਵੱਧ ਪੰਚਾਇਤਾਂ ਹੋਣ, ਉਹਦੇ ਵਿੱਚੋਂ 860 ਪੰਚਾਇਤਾਂ ਹੋਣ, ਉਹਦੇ ਵਿੱਚੋਂ 715 ਪੰਚਾਇਤਾਂ ਦੇ ਵੱਲੋਂ ਸਰਬਸੰਮਤੀ ਦੇ ਨਾਲ ਮਤਾ ਪਾਸ ਕਰਕੇ ਤੇ ਨਸ਼ਿਆਂ ਦੇ ਖਿਲਾਫ, ਤਸਕਰਾਂ ਦੇ ਖਿਲਾਫ, ਲੁਟੇਰਿਆਂ ਦੇ ਖਿਲਾਫ, ਅਪਰਾਧੀਆਂ ਦੇ ਖਿਲਾਫ ਮਤਾ ਪਾਸ ਕਰਕੇ ਗੱਲ ਕਹੀ ਜਾਵੇ ਕਿ ਅਸੀਂ ਇਹਨਾਂ ਲੋਕਾਂ ਦੇ ਸਮਰਥਨ ਦੇ ਵਿੱਚ ਕਦੇ ਵੀ ਥਾਣੇ ਨਹੀਂ ਜਾਵਾਂਗੇ। 860 ਪਿੰਡ ਆ ਲਗਭਗ amritsar ਜ਼ਿਲ੍ਹੇ ਦੇ ਵਿੱਚ ਤੇ 715 ਪੰਚਾਇਤਾਂ ਨੇ ਇਸ ਗੱਲ ਦਾ ਮਤਾ ਪਾਸ ਕੀਤਾ। ਇੱਥੋਂ ਦੇ ਡਿਪਟੀ ਕਮਿਸ਼ਨਰ ਆ ਸਾਕਸ਼ੀ ਸਾਹਨੀ, ਉਹਨਾਂ ਨੇ ਇਸ ਫੈਸਲੇ ਦੇ ਉੱਤੇ ਖੁਸ਼ੀ ਦਾ ਪ੍ਰਗਟਾਵਾ ਕੀਤਾ। ਉਹਨਾਂ ਨੇ ਕਿਹਾ ਜੀ ਕਿ Punjab ਦੇ ਵਿੱਚੋਂ ਨਸ਼ਾ ਖਤਮ ਕਰਨਾ ਚਾਹੁੰਦੇ ਹੋ ਤਾਂ ਸਭ ਤੋਂ ਪਹਿਲਾਂ ਸਾਨੂੰ ਆਪਣੇ ਪਿੰਡਾਂ ਦੇ ਵਿੱਚੋਂ ਇਸ ਨਸ਼ੇ ਨੂੰ ਸਾਫ਼ ਕਰਨਾ ਪਊਗਾ। ਉਹਨਾਂ ਨੇ ਕਿਹਾ ਵੀ ਜਿਹੜੀਆਂ ਜਿਹੜੀਆਂ ਪੰਚਾਇਤਾਂ ਨੇ ਇਹ ਮਹੱਤਵਪੂਰਨ ਉਪਰਾਲਾ ਕੀਤਾ, ਉਹਨਾਂ ਦੀ ਅਸੀਂ ਸ਼ਲਾਘਾ ਕਰਦੇ ਹਾਂ। ਉਹ ਚੰਗੀ ਗੱਲ ਆ, ਦੇਖੋ ਹੌਲੀ ਹੌਲੀ ਲੋਕ ਜਾਗਦੇ ਹੁੰਦੇ ਆ, ਲੋਕ ਜਾਗਣ ਜੇਕਰ ਲੱਗ ਜਾਣ ਤਾਂ ਹਰ ਬੰਦੇ ਨੂੰ ਆਪੋ ਆਪਣੇ ਪੱਧਰ ਦੇ ਉੱਤੇ ਇਹ ਉਪਰਾਲੇ ਕਰਨੇ ਪੈਣਗੇ। ਜੇਕਰ ਇਹ ਉਪਰਾਲੇ ਹੋ ਜਾਂਦੇ ਆ, ਇਹਦੇ ਵਰਗੀ ਰੀਸ ਕੋਈ ਨਹੀਂ ਜੀ।
ਜੀ, ਤੇ ਟਹਿਣਾ ਸਾਹਿਬ, ਜਿਹੜੀ Punjab ਸਰਕਾਰ ਦੀ ਮੁਹਿੰਮ ਚੱਲ ਰਹੀ ਹੈ ਨਸ਼ਿਆਂ ਦੇ ਖਿਲਾਫ, ਉਹਦੇ ਬਾਰੇ ਚ ਲੋਕਾਂ ਦੀ ਕੀ ਪ੍ਰਤੀਕਿਰਿਆ?
ਦੇਖੋ Punjab ਦੀ ਸਰਕਾਰ ਦੀ ਜਿਹੜੀ ਮੁਹਿੰਮ ਆ ਉਹਦੇ ਬਾਰੇ ਤਾਂ ਦੇਖੋ ਬੜੀ ਸਪਸ਼ਟ ਜਿਹੀ ਗੱਲ ਆ ਵੀ ਉਵੇਂ ਹੀ ਆ ਜਿਵੇਂ ਕਿ ਹਾਲੇ ਤੱਕ ਤਾਂ ਆਮ ਹੁੰਦੀ ਆ, ਕਿਉਂਕਿ ਹਾਲੇ ਤੱਕ ਇੱਦਾਂ ਲੱਗਦਾ ਨੀਗਾ ਵੀ ਕੋਈ ਬਹੁਤ ਵੱਡੀ ਕੋਈ ਚਮਤਕਾਰੀ ਗੱਲ ਇਹਨਾਂ ਦੇ ਵੱਲੋਂ ਕੀਤੀ ਗਈ ਆ। ਕੱਲ੍ਹ ਨੂੰ ਕੋਈ ਚਮਤਕਾਰੀ ਗੱਲ ਹੋ ਜੇ ਆਪਾਂ ਕੁਝ ਕਹਿ ਨਹੀਂ ਸਕਦੇ, ਪਰ ਹਾਲ ਦੀ ਘੜੀ ਤਾਂ ਇਹ ਗੱਲ ਹੈ ਜੀ ਕਿ ਹਾਲੇ ਤੱਕ ਆਮ ਜਿਹੀ ਲੱਗਦੀ ਇਹ ਮੁਹਿੰਮ, ਇਹਦੇ ਵਿੱਚ ਕੁਝ ਖਾਸ ਨਹੀਂ ਲੱਗਦਾ। ਮੈਨੂੰ ਤਾਂ ਨਿੱਜੀ ਤੌਰ ਦੇ ਉੱਤੇ ਹਾਲੇ ਤੱਕ ਬਿਲਕੁਲ ਨਹੀਂ ਖਾਸ ਲੱਗਾ ਵੀ ਭਾਈ ਇਸ ਮੁਹਿੰਮ ਦੇ ਕਰਕੇ ਬਹੁਤ ਚਮਤਕਾਰ ਹੋ ਜਾਣਾ, ਇਸ ਮੁਹਿੰਮ ਨੇ ਆਹ ਕਰ ਦੇਣਾ, ਕਿਉਂਕਿ ਜਿਹੜੇ ਵੱਡੇ ਵੱਡੇ ਨਸ਼ਾ ਤਸਕਰ ਆ ਉਹਨਾਂ ਤਸਕਰਾਂ ਨੂੰ ਤਾਂ ਨਹੀਂ ਹਾਲੇ ਤੱਕ ਹੱਥ ਪਿਆ, ਪਰ ਜਿਹੜੀਆਂ ਛੋਟੀਆਂ ਮੋਟੀਆਂ ਭੂੰਡ ਭੜਕੀਆਂ ਹੈਗੀਆਂ ਉਹਨਾਂ ਦੇ ਬਾਰੇ ਪਤਾ ਲੱਗਾ ਜੀ ਕਿ ਉਹਦਾ ਵੀ ਘਰ ਢਾਤਾ, ਉਹਦੀ ਵੀ ਛੱਤ ਢਾਤੀ, ਉਹਦੀ ਵੀ ਥੜੀ ਢਾਤੀ, ਉਹਦਾ ਵੀ ਵਾਧਰਾ ਢਾਤਾ, ਇਸ ਤਰੀਕੇ ਦਾ ਕੰਮ ਚੱਲੀ ਜਾਂਦਾ। ਪਰ ਲੋੜ ਇਸ ਵਕਤ ਇਸ ਗੱਲ ਦੀ ਆ ਕਿ ਵੱਡੇ ਵੱਡੇ ਮਗਰਮੱਛ ਢਾਏ ਜਾਣ, ਵੱਡੇ ਵੱਡੇ ਮਗਰਮੱਛਾਂ ਦੇ ਘਰ ਢਾਏ ਜਾਣ, ਉਹ ਹਾਲੇ ਤੱਕ ਬਚੇ ਹੋਏ ਆ। Punjab ਦੇ ਲੋਕ ਵੀ ਇਹ ਗੱਲ ਕਹਿੰਦੇ ਕਿ ਭਾਈ ਸਾਡੇ ਪਿੰਡ ਦੇ ਵਿੱਚ ਇੱਕ ਤਸਕਰ ਹੈਗਾ, ਬਹੁਤ ਨਸ਼ਾ ਵੇਚਦਾ, ਉਹਦਾ ਘਰ ਢਾਹ ਲਓ ਆ ਕੇ, ਇਹਦਾ ਘਰ ਢਾਹ ਲਓ ਆ ਕੇ, ਹਾਲੇ ਤੱਕ ਉਧਰਲੇ ਪਾਸੇ ਖਿਆਲ ਨਹੀਂ ਕੀਤਾ ਗਿਆ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, ਅੱਗੇ ਵਧਦੇ ਹਾਂ। ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ ਜੀ। ਇਹ ਵੀਡੀਓ ਇੱਕ ਪਿਓ ਪੁੱਤ ਦੀ ਹੈ, ਜਿਹਦੇ ਵਿੱਚ ਉਹ ਖੁਦਕੁਸ਼ੀ ਕਰਨ ਤੋਂ ਪਹਿਲਾਂ ਇਹ ਜਿਹੜੀ ਵੀਡੀਓ ਉਹਨਾਂ ਦੇ ਵੱਲੋਂ ਬਣਾਈ ਗਈ ਹੈ। ਕੁਝ ਪਤਾ ਲੱਗਿਆ ਜੀ ਕਿ ਇਹ ਕਿਉਂ ਖੁਦਕੁਸ਼ੀ ਕੀਤੀ ਗਈ ਹੈ ਜੀ?
ਦੇਖੋ ਮੈਂ ਨਾ ਇਹਨਾਂ ਇਸ ਪਿਓ ਪੁੱਤ ਦੀ ਜਿਹੜੀ ਇਹ ਕਹਿ ਲਈਏ ਵੀ ਖੁਦਕੁਸ਼ੀ ਦੀ ਜਿਹੜੀ ਕਹਾਣੀ ਹੈ, ਖਬਰ ਜਿਹੜੀ ਆਈ ਆ, ਉਹਦੇ ਨਾਲ ਨਾ ਮੈਂ ਸਹਿਮਤ ਨਹੀਂ ਹੈਗਾ। ਅਸਲ ਦੇ ਵਿੱਚ ਦੁਖੀ ਜਿੰਨਾ ਮਰਜ਼ੀ ਬੰਦਾ ਹੋਵੇ, ਬੰਦਾ ਹਰ ਕੋਈ ਆਪੋ ਆਪਣੇ ਤਰੀਕੇ ਦੇ ਨਾਲ ਦੁਖੀ ਅੱਜ ਕੱਲ੍ਹ।
ਪਰ ਤੁਸੀਂ ਇਸ ਤਰੀਕੇ ਨਾਲ ਆਪ ਮਰੋ ਤੇ ਆਪਦੇ ਪੁੱਤ ਨੂੰ ਵੀ 15 ਸਾਲ ਦੇ ਨੂੰ ਲੈ ਕੇ ਨਾਲ ਮਰੋ, ਤੇ ਇਹ ਕੋਈ ਸਿਆਣੀ ਗੱਲ ਨਹੀਂ। ਇਹ ਤਾਂ ਮੈਂ ਸੋਚਦਾ ਵੀ ਭਾਈ ਐਵੇਂ ਬਿਨਾਂ ਕਿਸੇ ਵੱਡੇ ਮਸਲੇ ਦੇ ਤੇ ਤੁਸੀਂ ਹਥਿਆਰ ਚੁੱਕਣ ਵਾਲੀ ਗੱਲ ਹੈਗੀ ਆ। ਵੈਸੇ ਇਹਨਾਂ ਨੇ ਖੁਦਕੁਸ਼ੀ ਨੋਟ ਦੇ ਵਿੱਚ ਇਹ ਵੀ ਗੱਲ ਕਹੀ ਆ ਕਿ ਅਸੀਂ ਭਾਈ ਪੈਸੇ ਦੇਣੇ ਆ, ਕਰਜ਼ੇ ਦੇ ਵਿੱਚ ਆ, ਤੇ ਭਾਈ ਉਹ ਸਾਨੂੰ ਕਰਜ਼ਾ ਜਿਹਨਾਂ ਤੋਂ ਕੋਲੋਂ ਲਿਆ ਹੈਗਾ ਉਹ ਤੰਗ ਕਰਦੇ ਆ, ਤੇ ਇਸ ਕਰਕੇ ਮੈਂ ਤੇ ਮੇਰਾ ਪੁੱਤ ਆ ਜਿਹੜਾ ਉਹ ਖੁਦਕੁਸ਼ੀ ਕਰਨ ਲੱਗੇ ਆ। ਇਹ ਖਬਰ ਮੈਨੂੰ ਬੜੀ ਭੈੜੀ ਲੱਗੀ। ਅਸਲ ਦੇ ਵਿੱਚ ਇਹ ਪਿੰਡ ਵੜਿੰਗ ਦੇ ਕੋਲੇ ਹੈਗੀ ਰਾਜਸਥਾਨ ਨਹਿਰ, ਉਹਦੇ ਵਿੱਚ ਪਿੰਡ ਮੜਾਕ ਦੇ ਵਾਸੀ ਪਿਓ ਪੁੱਤ ਨੇ ਤੇ ਸਵੇਰ ਦੇ ਵੇਲੇ ਛਾਲ ਮਾਰ ਕੇ ਖੁਦਕੁਸ਼ੀ ਕੀਤੀ ਆ। ਮੜਾਕ ਪਿੰਡ ਹੈਗਾ ਜੀ ਜੈਤੋ ਦੇ ਵਿੱਚ ਪੈਂਦਾ। ਮ੍ਰਿਤਕਾਂ ਦੀ ਪਛਾਣ ਹੋਈ ਆ ਕਿਸਾਨ ਗੁਰਲਾਲ ਸਿੰਘ ਦੇ ਤੌਰ ਤੇ, 35 ਸਾਲ ਉਹਦੀ ਉਮਰ ਆ। 10ਵੀਂ ਚ ਉਹਦਾ ਇਕਲੌਤਾ ਪੁੱਤ ਪੜ੍ਹਦਾ ਹੈਗਾ ਬਲਜੋਤ ਸਿੰਘ, 15 ਸਾਲ ਦਾ। ਇਹਨਾਂ ਨੇ ਮਰਨ ਤੋਂ ਪਹਿਲਾਂ ਮੋਟਰਸਾਈਕਲ ਦੇ ਉੱਤੇ ਨਹਿਰ ਦੇ ਕੰਢੇ ਪਹੁੰਚੇ ਆ। ਗੁਰਲਾਲ ਨੇ ਯਾਨੀ ਕਿ ਬਾਪ ਨੇ ਵੀਡੀਓ ਬਣਾਈ ਆ, ਜਿਹਦੇ ਵਿੱਚ ਉਹ ਆਪਦੀ ਮੌਤ ਵਾਸਤੇ ਜ਼ਿੰਮੇਵਾਰ 3 ਬੰਦਿਆਂ ਦੇ ਨਾਂ ਲੈਂਦਾ, ਜਿਹੜੇ ਉਹਨੂੰ ਘਰ ਆ ਕੇ ਕਲੇਸ਼ ਕਰਦੇ ਸੀਗੇ, ਤੇ ਪਤਾ ਲੱਗਾ ਵੀ ਗੁਰਲਾਲ ਨੇ ਇਹਨਾਂ ਕੋਲੋਂ ਕਰਜ਼ਾ ਲਿਆ ਸੀ। ਚਸ਼ਮਦੀਦਾਂ ਨੇ ਗੱਲ ਕਹੀ ਹੈ ਵੀ ਗੁਰਲਾਲ ਨੇ ਨਹਿਰ 'ਚ ਛਾਲ ਮਾਰਨ ਤੋਂ ਪਹਿਲਾਂ ਆਪਦੇ ਪੁੱਤ ਬਲਜੋਤ ਨੂੰ ਧੱਕਾ ਦਿੱਤਾ। ਉਹਨੇ ਆਪਣੀ ਜਾਨ ਬਚਾਉਣ ਦੀ ਕਈ ਵਾਰੀ ਮੁੰਡੇ ਨੇ ਕੋਸ਼ਿਸ਼ ਕੀਤੀ ਆ। ਇੱਕ ਵਾਰੀ ਮੁੰਡਾ ਨਹਿਰ ਦੇ ਵਿੱਚੋਂ ਬਾਹਰ ਵੀ ਨਿਕਲਣ ਲੱਗਾ, ਬਾਪ ਨੇ ਧੱਕਾ ਮਾਰ ਕੇ ਉਹਨੂੰ ਮੁੜ ਕੇ ਪਾਣੀ 'ਚ ਸੁੱਟਤਾ। ਤੈਰਾਕਾਂ ਨੇ ਬਾਅਦ ਦੇ ਵਿੱਚ ਕੋਸ਼ਿਸ਼ ਕੀਤੀ ਹੈ ਕਿ ਭਾਈ ਅਸੀਂ ਇਹਨਾਂ ਨੂੰ ਬਚਾ ਲਈਏ, ਪਰ ਉਦੋਂ ਤੱਕ ਨੁਕਸਾਨ ਬੜਾ ਹੋ ਚੁੱਕਿਆ ਸੀਗਾ, ਉਹ ਵੇਲਾ ਨਿਕਲ ਗਿਆ। ਸੋ ਮਤਲਬ ਇਹ ਜੀ ਕਿ ਇਹ ਪਿਓ ਨੇ ਵੀ ਮੂਰਖਤਾ ਕੀਤੀ ਹੈ। ਪਤਾ ਨਹੀਂ 2 ਲੱਖ ਦੀ ਗੱਲ ਹੋਊਗੀ, 20 ਲੱਖ ਦੀ ਗੱਲ ਆ, ਮੈਨੂੰ ਇਹਦੇ ਬਾਰੇ ਗਿਆਨ ਨਹੀਂ ਗਾ, ਪਰ ਇੱਕ ਬੱਚੇ ਨੂੰ ਵੀ ਇਸ ਤਰੀਕੇ ਦੇ ਨਾਲ ਨਾਲ ਲੈ ਮਰਨਾ ਇਹ ਬੜੀ ਮੂਰਖਤਾ ਵਾਲੀ ਗੱਲ ਹੈ ਜੀ।
ਜੀ ਬਿਲਕੁਲ, ਹਥਿਆਰ ਇਸ ਤਰੀਕੇ ਨਾਲ ਨਹੀਂ ਸੁੱਟਣੇ ਚਾਹੀਦੇ। ਇਸ ਤਰੀਕੇ ਦੇ ਨਾਲ ਕਦੇ ਵੀ ਕੋਈ ਮਸਲਾ ਜਿਹੜਾ ਉਹ ਹੱਲ ਨਹੀਂ ਹੁੰਦਾ। ਖੁਦਕੁਸ਼ੀ ਕਰਨਾ ਕਿਸੇ ਵੀ ਮਸਲੇ ਦਾ ਹੱਲ ਨਹੀਂ ਆ, ਬੰਦੇ ਨੂੰ ਡਟਣਾ ਚਾਹੀਦਾ ਹੈ। ਖੈਰ ਅੱਗੇ ਵਧਦੇ ਹਾਂ, ਪਾਵਰਕਾਮ ਦੀ ਗੱਲ ਕਰਦੇ ਹਾਂ। ਟਹਿਣਾ ਸਾਹਿਬ, ਪਾਵਰਕਾਮ ਨੂੰ ਲੈ ਕੇ ਹਰ ਵਾਰ ਇਦਾਂ ਦੀਆਂ ਖਬਰਾਂ ਜਿਹੜੀਆਂ ਉਹ ਸਾਹਮਣੇ ਆਉਂਦੀਆਂ, ਪਤਾ ਨਹੀਂ ਕਦੋਂ ਪਾਵਰਕਾਮ ਦੀ ਵੀ ਸੁਣੀ ਜਾਊਗੀ। ਸਰਕਾਰੀ ਵਿਭਾਗਾਂ ਵੱਲ ਤਕਰੀਬਨ ਤਕਰੀਬਨ 2324 ਕਰੋੜ ਬਕਾਇਆ ਖੜਾ ਜੀ ਪਾਵਰਕਾਮ ਦਾ।
ਬਿਲਕੁਲ ਜੀ ਬਿਲਕੁਲ, 2324 ਕਰੋੜ ਤਾਂ ਇਹਨਾਂ ਦਾ ਪਾਵਰਕਾਮ ਡਿਪਾਰਟਮੈਂਟ ਦਾ ਸਰਕਾਰੀ ਵਿਭਾਗਾਂ ਵੱਲ ਬਕਾਇਆ ਖੜਾ। ਉਸ ਤੋਂ ਇਲਾਵਾ ਵੀ ਜੇਕਰ ਚਲੋ ਇਹ ਵੈਸੇ ਤਾਂ ਇਹ ਇੰਨੀ ਛੇਤੀ ਪੈਸੇ ਆਉਣੇ ਨਹੀਂ ਜਿੰਨੀ ਛੇਤੀ, ਇਹ ਕਿਹੜਾ ਕੋਈ ਇੱਕ ਅੱਧੇ ਹਫ਼ਤੇ ਦਾ ਜਾਂ ਇੱਕ ਅੱਧੇ ਮਹੀਨੇ ਦਾ ਕੋਈ ਪੈਸਾ ਹੈਗਾ, ਇਹ ਬਹੁਤ ਲੰਮੇ ਸਮੇਂ ਦੇ ਪੈਸੇ ਆ ਜਿਹੜੇ ਕਿ ਇਹਨਾਂ ਵੱਖ-ਵੱਖ ਵਿਭਾਗਾਂ ਦੇ ਵੱਲੋਂ ਜਮ੍ਹਾਂ ਨਹੀਂ ਕਰਵਾਏ ਜਾ ਰਹੇ। ਇਹਨਾਂ ਨੇ ਜਮ੍ਹਾਂ ਨਹੀਂ ਕਰਵਾਉਣੇ, ਸਬਸਿਡੀਆਂ ਨੇ ਪਾਵਰਕਾਮ ਦਾ ਭੱਠਾ ਬਿਠਾਤਾ। ਇਧਰ ਦੇਖੋ, ਅਸੀਂ ਹਰ ਘਰ ਨੂੰ 600 ਯੂਨਿਟ ਬਿਜਲੀ ਮੁਫਤ ਦਿੰਦੇ ਹਾਂ, ਉਧਰ ਕਿਸਾਨਾਂ ਨੂੰ ਮੋਟਰਾਂ ਦੀ ਬਿਜਲੀ ਮੁਫਤ ਆ। ਸੋ ਇਸ ਕਰਕੇ ਪਾਵਰਕਾਮ ਦਾ ਭੱਠਾ ਤਾਂ ਬੈਠਾ ਪਿਆ ਬਿਲਕੁਲ ਹੀ। ਆਪਾਂ ਕਰਜ਼ੇ ਤੇ ਕਰਜ਼ਾ ਚੱਕ ਕੇ ਅਸੀਂ ਬੜੇ ਮੁਸ਼ਕਲ ਦੇ ਨਾਲ ਪਾਵਰਕਾਮ ਡਿਪਾਰਟਮੈਂਟ ਇਸ ਵੇਲੇ ਅੱਜ ਦਿਨ ਕੱਟੀ ਕਰ ਰਿਹਾ। ਇਸ ਡਿਪਾਰਟਮੈਂਟ ਦਾ ਇੰਨਾ ਬੁਰਾ ਹਾਲ ਆ ਵੀ ਅੱਜ ਲਾਈਨਮੈਨ ਨਹੀਂ ਭਰਤੀ ਕਰ ਸਕਦਾ।
ਜਿਹੜੇ ਇੱਥੇ ਲਾਈਨਮੈਨ ਆ ਨਾ ਪਹਿਲਾਂ ਹੀ, ਉਹਨਾਂ ਨੇ ਗਾਂਹ 5-5 10-10 ਹਜ਼ਾਰ ਦੇ ਉੱਤੇ ਠੇਕੇ ਦੇ ਉੱਤੇ ਰੱਖੇ ਹੋਏ ਆ, ਕਿਉਂਕਿ ਆਪਾਂ ਤਾਂ ਇਹ ਗੱਲ ਕਹਿਤੀ ਵੀ ਭਾਈ ਤੈਨੂੰ ਇੰਨੇ ਪਿੰਡ ਦਿੱਤੇ, ਮਾੜੀ ਜਿਹੀ ਹਨੇਰੀ ਆਵੇ ਖੰਭੇ ਡਿੱਗ ਪੈਣ, ਬੰਦਾ ਇਕੱਲਾ ਇੱਕ ਵੇਲੇ ਤੇ ਇੱਕ ਥਾਂ ਤੇ ਪਹੁੰਚੂਗਾ ਨਾ, ਫਿਰ ਉਹਨਾਂ ਨੇ ਗਾਂਹ ਰੱਖੇ ਹੋਏ ਆ ਬੰਦੇ ਆਪਦੇ। ਸੋ ਉਹ ਬੰਦੇ ਜਿਹੜੇ ਉਹ ਹੁਣ ਆਪਦੇ ਆਲੇ ਦੁਆਲੇ ਪੈਸੇ ਇਕੱਠੇ ਕਰਕੇ ਤੇ ਆਪਦੀਆਂ ਤਨਖਾਹਾਂ ਤਨਖੂਹਾਂ ਕੱਢਦੇ ਲੋਕਾਂ ਤੋਂ ਲੈ ਲੂ ਕੇ। ਸੋ ਇਸ ਤਰੀਕੇ ਦੇ ਹਾਲਾਤ ਹੈਗੇ ਆ। ਮਤਲਬ ਇਹ ਜੀ ਕਿ ਪਾਵਰਕਾਮ ਡਿਪਾਰਟਮੈਂਟ ਦੇ ਪਿੜ ਪੱਲੇ ਬਾਹਲਾ ਕੁਝ ਹੈ ਨਹੀਂਗਾ। ਜਿਵੇਂ ਕਿ ਇਸ ਵੇਲੇ Punjab ਰੋਡਵੇਜ ਦੇ ਵਾਜੇ ਵੱਜੇ ਪਏ ਆ, ਉਸੇ ਤਰੀਕੇ ਦੇ ਨਾਲ ਪਾਵਰਕਾਮ ਡਿਪਾਰਟਮੈਂਟ ਦੇ ਵਾਜੇ ਵੱਜੇ ਪਏ ਆ। ਵੇਹਨੇ ਕੀ ਬਣਦਾ, ਪਰ ਇਹ ਮੇਰਾ ਖਿਆਲ ਆ ਵੀ ਛੇਤੀ ਪੈਸੇ ਨਿਕਲਣੇ ਵੀ ਨਹੀਂ, ਜੇ ਨਿਕਲ ਵੀ ਗਏ ਤਾਂ ਉਹ ਚੋਰ ਮੋਰ ਨਹੀਂ ਇੰਨੀਆਂ ਤੇ ਖਰਚੇ ਹੀ ਇੰਨੇ ਤੇ ਪਤਾ ਨਹੀਂ ਲੱਗਣਾ ਵੀ ਗਏ ਕਿਹੜੇ ਪਾਸੇ ਆ ਜੀ।
ਜੀ ਬਿਲਕੁਲ, ਪਰ ਪਤਾ ਨਹੀਂ ਕਿਉਂ ਸਰਕਾਰਾਂ ਦੇ ਵੱਲੋਂ ਇਹਨਾਂ ਮਹਿਕਮਿਆਂ ਦੇ ਬਾਬਤ ਸੋਚਿਆ ਨਹੀਂ ਜਾ ਰਿਹਾ, ਚਾਹੇ ਉਹ ਰੋਡਵੇਜ਼ ਦੀ ਗੱਲ ਹੋਵੇ, ਚਾਹੇ ਪਾਵਰਕਾਮ ਦੀ ਗੱਲ ਹੋਵੇ। ਤੇ ਜੇਕਰ ਟਹਿਣਾ ਸਾਹਿਬ ਇਹੀ ਹਾਲਾਤ ਚੱਲਦੇ ਰਹੇ ਤੇ ਰੋਡਵੇਜ਼ ਤਾਂ ਅੱਗੇ ਹੀ ਇੰਨਾ ਜ਼ਿਆਦਾ ਵਿੱਤੀ ਘਾਟੇ ਦੇ ਵਿੱਚ ਹੈ, ਬਣੂਗਾ ਕੀ?
ਦੇਖੋ ਬਣਨਾ ਕੀ ਹੈ ਜੀ, ਵੇਖੋ ਸਰਕਾਰਾਂ ਨੂੰ ਤਾਂ ਇਹ ਹੈ ਵੀ ਅਸੀਂ ਵੋਟਾਂ ਲੈਣ ਦੇ ਲਈ ਮੁਫਤ ਦੀਆਂ ਸਹੂਲਤਾਂ ਦੇਈ ਚੱਲੀਏ। ਨਾ ਕਦੇ ਕਿਸੇ ਧਿਰ ਨੇ ਪੁੱਛਿਆ ਵੀ ਭਾਈ ਤੁਸੀਂ ਸਾਨੂੰ ਮੁਫਤ ਦੇ ਵਿੱਚ ਕਿਉਂ ਚੀਜ਼ ਦਿੰਦੇ ਆ। ਲੋਕਾਂ ਨੂੰ ਮੁਫਤ ਦੇ ਵਿੱਚ ਚੀਜ਼ ਮਿਲੀ ਜਾਂਦੀ ਹੈ, ਲੋਕਾਂ ਨੂੰ ਕੀ ਭਾਵੇਂ Punjab ਸਾਰਾ ਹੀ ਕਰਜ਼ੇ 'ਚ ਡੁੱਬ ਜੇ ਭਾਵੇਂ ਨਾ ਡੁੱਬੇ, ਤੇ ਲੋਕਾਂ ਨੂੰ ਮੁਫਤ ਦੀ ਚੀਜ਼ ਚਾਹੀਦੀ ਹੁੰਦੀ, ਲੋਕ ਬਸ ਇਸੇ ਗੱਲ 'ਚ ਨਜ਼ਾਰਾ ਲੈਂਦੇ ਆ ਜੀ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਮਨੋਰੰਜਨ ਜਗਤ ਕਿਵੇਂ ਹੈ ਜੀ?
ਦੇਖੋ ਜੀ, Punjab ਦੇ ਵਿੱਚ ਉੱਦਾਂ ਤਾਂ ਗਾਣਿਆਂ ਦਾ ਕੰਮ ਤਾਂ ਠੰਡਾ ਹੀ ਆ, ਪਰ ਗੱਲ ਵੀ ਦੋ ਫਿਲਮਾਂ ਆਈਆਂ ਹੈਗੀਆਂ ਜੀ ਪਿਛਲੇ ਸ਼ੁੱਕਰਵਾਰ। ਉਹਦੇ ਵਿੱਚ ਇੱਕ ਫਿਲਮ ਹੈਗੀ ਜੀ 6 ਈਚ, ਦੂਜੀ ਹੈਗੀ ਜੀ ਮਿੱਠੜੇ। ਦੋਵੇਂ ਫਿਲਮਾਂ ਨੂੰ ਦਰਸ਼ਕਾਂ ਨੇ ਬਹੁਤਾ ਪਿਆਰ ਨਹੀਂ ਦਿੱਤਾ। ਹਾਲਾਂਕਿ ਜਿਹੜੀ ਅੰਬਰਦੀਪ ਸਿੰਘ ਆ ਤੇ ਉਹਦੇ ਮੁੰਡੇ ਦੀ ਲਕਸ਼ ਦਲੇਰ ਦੀ ਪਹਿਲੀ ਫਿਲਮ ਆ ਮਿੱਠੜੇ, ਇਹਦੇ ਵਿੱਚ ਰੂਪੀ ਗਿੱਲ ਆ, ਤਾਨੀਆ, ਇਹਦੇ ਵਿੱਚ ਨਿਰਮਲ ਰਿਸ਼ੀ ਆ, ਇਹਦੇ ਵਿੱਚ ਗੁਰਪ੍ਰੀਤ ਭੰਗੂ ਆ, ਕਈ ਹੋਰ ਸ਼ਖਸੀਅਤਾਂ BN Sharma ਹੋਰੀ ਵੀ ਆ। ਦੂਜੇ ਪਾਸੇ ਹੈਗੀ ਜੀ ਉਹ ਹਰਦੀਪ ਗਰੇਵਾਲ ਦੀ ਫਿਲਮ ਤੁਣਕਾ ਤੁਣਕਾ ਵਾਲੇ ਦੀ। ਇਹ ਦੋਵੇਂ ਫਿਲਮਾਂ ਇੱਕੋ ਦਿਨ ਆਈਆਂ ਤੇ ਦੋਵਾਂ ਫਿਲਮਾਂ ਨੂੰ ਕੋਈ ਇੰਨਾ ਜ਼ਬਰਦਸਤ ਪਿਆਰ ਨਹੀਂ ਮਿਲਿਆ। ਹਾਲਾਂਕਿ ਵਿਸ਼ੇ ਦੋਵਾਂ ਦੇ ਚੰਗੇ ਆ, ਪਰ ਗੱਲ ਵੀ ਇੱਕੋ ਦਿਨ ਦੇ ਵਿੱਚ ਵੀ ਆਈਆਂ ਤੇ ਪ੍ਰਚਾਰ ਦੀ ਵੀ ਕਮੀ ਸੀ, ਸ਼ਾਇਦ ਇਸ ਕਰਕੇ ਇਹ ਫਿਲਮਾਂ ਉਸ ਥਾਂ ਦੇ ਉੱਤੇ ਨਹੀਂ ਪਹੁੰਚ ਸਕੀਆਂ। ਬਾਕੀ ਵੇਹਨੇ ਭਾਈ ਆਉਂਦੇ ਸਮੇਂ ਦੇ ਵਿੱਚ ਹੋਰ ਕਿਹੜੀ ਕਿਹੜੀ ਫਿਲਮ ਚੱਲਦੀ ਆ, ਪਰ ਫਿਲਹਾਲ Punjabi ਸੰਗੀਤ ਤੇ Punjabi ਫਿਲਮਾਂ ਠੰਡੇ ਮੱਠੇ ਪੈੜੇ ਦੇ ਵਿੱਚੋਂ ਲੰਘਦੀਆਂ। ਤੇ ਆਹ ਜਿਹੜਾ ਸੁਨੰਦਾ ਸ਼ਰਮਾ ਵਾਲਾ ਵਿਵਾਦ ਸੀਗਾ ਤੇ ਪਿੰਕੀ ਧਾਲੀਵਾਲ ਦੇ ਨਾਲ, ਉਹਨੂੰ ਵਕਤੀ ਤੌਰ ਦੇ ਉੱਤੇ ਹੁਣ ਠੱਲ ਪਈ ਲੱਗਦੀ ਹੈ ਜੀ।
ਜੀ ਸੋ ਖੈਰ, ਬਹੁਤ ਬਹੁਤ ਸ਼ੁਕਰੀਆ ਸਰ ਅੱਜ ਦੇ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਬਹੁਤ ਮਿਹਰਬਾਨੀ ਜੀ, ਬਹੁਤ ਧੰਨਵਾਦ।